ਸਾਨੂੰ ਤਾਂ ਤਿੰਨ ਸਾਈਕਲਾਂ ਮਿਲੀਆਂ ਸੀਗੀਆਂ, ਪਰ ਸਾਈਕਲਾਂ ਖਿਲਾਰਨ ਨੂੰ ਜਗ੍ਹਾ ਨਹੀਂ ਹੈਗੀਆਂ ਸੀਗੀਆਂ। ਤੇ ਟਰੋਫੀਆਂ ਮਿਲੀਆਂ, ਟਰੋਫੀਆਂ ਰੱਖਣ ਨੂੰ ਥਾਂ ਹੀ ਨਹੀਂ ਹੈਗੀ ਸੀਗੀ। ਇਸੇ ਕਰਕੇ ਫਿਰ ਅਸੀਂ ਸਾਈਕਲਾਂ ਇੱਥੇ ਹੀ ਰੱਖ ਲੈਂਦੇ ਹਾਂ ਵੀ ਅੰਦਰ ਰੱਖ ਲਈਆਂ, ਕਦੇ ਬਾਹਰ ਕੱਢ ਤੀਆਂ। ਫਿਰ ਜਦੋਂ ਮੀਂਹ ਪੈਂਦਾ ਅੰਦਰ ਰੱਖ ਲੈਂਦੇ ਹਾਂ।
ਤੇ ਫਿਰ ਵੀ ਕਦੇ ਹੌਸਲਾ ਨਹੀਂ ਟੁੱਟਿਆ? ਕਦੇ ਮੈਦਾਨ ਦੇ ਵਿੱਚ ਜਦੋਂ ਭੱਜਦੇ ਹੋ, ਕੀ ਸੋਚ ਕੇ ਭੱਜਦੇ ਹੋ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਵਾ? ਤੁਸੀਂ ਪਹਿਲੇ ਨੰਬਰ ਤੇ ਕਿੱਦਾਂ ਆ ਜਾਂਦੇ ਹੋ?
ਅਸੀਂ ਇਹ ਸੋਚ ਕੇ ਭੱਜਦੇ ਵੀ ਅਸੀਂ ਆਪਦੇ ਘਰ ਦੀ ਗਰੀਬੀ ਦੂਰ ਕਰਨੀ ਹੈ।
ਘਰ ਦੀ ਗਰੀਬੀ ਦੂਰ ਕਰਨੀ ਆ।
ਹਾਂਜੀ।
ਨਿੱਕੀ ਜਿਹੀ ਉਮਰ ਦੇ ਵਿੱਚ ਇੰਨਾ ਸੋਚ ਲੈਂਦੇ ਹੋ ਤੁਸੀਂ?
ਹਾਂਜੀ ਜੀ।
ਵੀ ਬਿਲਕੁਲ, ਨਿੱਕੀ ਜਿਹੀ ਉਮਰ ਦੇ ਵਿੱਚ ਕਹਿੰਦੇ ਹੈ ਨਾ, ਜਦੋਂ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਹੋਣ ਤਾਂ ਬੱਚਾ ਉਮਰ ਤੋਂ ਪਹਿਲਾਂ ਸਿਆਣਾ ਹੋ ਜਾਂਦਾ। ਅਕਸਰ ਅਸੀਂ ਇਹ ਚੀਜ਼ਾਂ ਪੜ੍ਹਦੇ ਹਾਂ, ਸੁਣਦੇ ਹਾਂ, ਪਰ ਅਸਲ ਦੇ ਵਿੱਚ ਇਹ ਬੱਚੀ ਸੱਚੀ ਸਿਆਣੀ ਆ, ਜਿਸ ਬੱਚੀ ਨੇ ਇਹ ਗੱਲ ਸੋਚ ਲਈ ਕਿ ਮੈਂ ਭੱਜਣਾ ਇਸ ਕਰਕੇ ਆ ਕਿਉਂਕਿ ਮੈਂ ਘਰ ਦੇ ਹਾਲਾਤ ਸੁਧਾਰਨੇ ਆ।